ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਾਡਾ ਟੌਪਿਕ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹ ਇੱਕ ਬੜਾ ਹੀ ਇੰਪੋਰਟੈਂਟ ਟੌਪਿਕ ਹੈ। ਅੱਜ ਅਸੀਂ 50 ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਨੂੰ ਕਵਰ ਕਰਾਂਗੇ। ਇਸ ਟੌਪਿਕ ਤੋਂ ਹਰ ਪੇਪਰ ਵਿੱਚ ਕੁਐਸਚਨ ਦੇਖਿਆ ਜਾਂਦਾ ਹੈ। ਵੀਡੀਓ ਨੂੰ ਐਂਡ ਤੱਕ ਦੇਖੋ, ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਜੀ ਸਮਝਦੇ ਹਾਂ। ਸਭ ਤੋਂ ਪਹਿਲੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕੀ ਹੁੰਦਾ ਹੈ? ਜਦੋਂ ਵੀ ਸਾਨੂੰ ਕਿਸੇ ਵਧੇਰੀ ਗੱਲ ਨੂੰ ਘੱਟ ਸ਼ਬਦਾਂ ਵਿੱਚ ਕਹਿਣਾ ਹੋਵੇ, ਉੱਥੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦਾ ਯੂਜ਼ ਕੀਤਾ ਜਾਂਦਾ ਹੈ। ਉਸ ਦਾ ਮਤਲਬ ਹੀ ਇਹ ਹੈ ਕਿ ਬਹੁਤੇ ਸ਼ਬਦ ਦਾ ਨਾ ਯੂਜ਼ ਕਰਕੇ ਸਿਰਫ ਇੱਕ ਸ਼ਬਦ ਰਾਹੀਂ ਗੱਲ ਨੂੰ ਨਿਬੇੜਿਆ ਜਾਵੇ। ਤੇ ਆਓ ਜੀ ਸ਼ੁਰੂ ਕਰਦੇ ਹਾਂ। ਪਹਿਲਾ ਹੈ, ਜੋ ਰੱਬ ਵਿੱਚ ਵਿਸ਼ਵਾਸ ਰੱਖਦਾ ਹੋਵੇ, ਉਸਨੂੰ ਕੀ ਕਹਿੰਦੇ ਹਨ? ਆਸਤਕ। ਹੁਣ ਜੇਕਰ ਮੈਨੂੰ ਕਹਿਣਾ ਹੋਵੇ ਕਿਸੇ ਵਿਅਕਤੀ ਲਈ ਕਿ ਇਹ ਇਨਸਾਨ ਜਿਹੜਾ ਹੈ ਰੱਬ ਵਿੱਚ ਵਿਸ਼ਵਾਸ ਰੱਖਦਾ ਹੈ, ਤੇ ਮੈਂ ਉਸਨੂੰ ਸਿੱਧਾ ਇੰਨਾ ਲੰਬਾ ਸੈਂਟੈਂਸ ਨਾ ਕਹਿ ਕੇ ਮੈਂ ਉਹਨੂੰ ਕਹਿ ਦੂੰਗੀ ਇਹ ਬੰਦਾ ਆਸਤਕ ਹੈ। ਤੇ ਇੱਥੇ ਆਪਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦਾ ਯੂਜ਼ ਕੀਤਾ। ਜੋ ਰੱਬ ਵਿੱਚ ਵਿਸ਼ਵਾਸ ਨਾ ਰੱਖਦਾ ਹੋਵੇ, ਉਸਨੂੰ ਕਹਿੰਦੇ ਹਨ ਨਾਸਤਕ। ਨਾ ਤੋਂ ਤੁਸੀਂ ਯਾਦ ਰੱਖ ਸਕਦੇ ਹੋ ਨਾਸਤਕ, ਤੇ ਜਿਸ ਦੇ ਵਿੱਚ ਨਾ ਨਹੀਂ ਹੋਏਗਾ ਉਹ ਹੈ ਆਸਤਕ। ਹੋਰਨਾਂ ਦੀ ਵੇਖਾ ਵੇਖੀ ਕੰਮ ਕਰਨ ਦੀ ਆਦਤ, ਦੂਸਰਿਆਂ ਨੂੰ ਵੇਖ ਕੇ ਕੰਮ ਕਰਨਾ, ਜੋ ਦੂਸਰਾ ਕਰ ਰਿਹਾ ਮੈਂ ਵੀ ਉਹੀ ਕਰਾਂਗਾ, ਉਸਨੂੰ ਭੇਡ ਚਾਲ ਕਿਹਾ ਜਾਂਦਾ ਹੈ। ਜਿਹੜੀ ਚੀਜ਼ ਪੂਰਨ ਨਾ ਹੋਵੇ, ਅਪੂਰਨ, ਉਸਨੂੰ ਅਪੂਰਨ ਕਹਿੰਦੇ ਹਨ। ਲਗਾਤਾਰ ਕੀਤਾ ਜਾਣ ਵਾਲਾ ਪਾਠ, ਅਖੰਡ ਪਾਠ, ਜਿਹੜਾ ਲਗਾਤਾਰ ਪਾਠ ਕੀਤਾ ਜਾਂਦਾ ਹੈ, ਜਾਂ ਫਿਰ ਪੇਪਰ ਵਿੱਚ ਇਹ ਵੀ ਲਿਖਿਆ ਆ ਸਕਦਾ ਹੈ, ਬਿਨਾਂ ਰੁਕੇ ਜਿਹੜਾ ਪਾਠ ਕੀਤਾ ਜਾਵੇ ਉਹ ਕੀ ਹੈ? ਅਖੰਡ ਪਾਠ। ਬਿਨਾਂ ਸਮੇਂ ਦੀ ਸੀਮਾ ਵਿੱਚ ਕੀਤਾ ਜਾਣ ਵਾਲਾ ਪਾਠ, ਜਦੋਂ ਸੀਮਾ ਨਹੀਂ ਹੁੰਦੀ ਕਿਉਂਕਿ ਸਾਨੂੰ ਇੰਨੇ ਟਾਈਮ ਤੱਕ ਇਹ ਪਾਠ ਖਤਮ ਕਰਨਾ ਹੈ, ਉਹਨੂੰ ਕਹਿੰਦੇ ਨੇ ਖੁੱਲਾ ਪਾਠ। ਬੇਸ਼ੱਕ ਉਸ ਪਾਠ ਨੂੰ ਕਰਨ ਨੂੰ ਤੁਹਾਨੂੰ 1 ਸਾਲ ਲੱਗ ਜੇ, 2 ਸਾਲ ਲੱਗ ਜੇ, ਉਹ ਖੁੱਲਾ ਪਾਠ ਹੈ। ਪਰ ਜਦੋਂ ਸੀਮਾ ਹੁੰਦੀ ਹੈ, ਹੁੰਦਾ ਹੈ ਅਖੰਡ ਪਾਠ। ਔਰ ਇਹ ਲਗਾਤਾਰ ਹੁੰਦਾ ਹੈ। ਖੁੱਲੇ ਪਾਠ ਵਿੱਚ ਅਸੀਂ ਰੁਕ ਕੇ ਵੀ ਕਰ ਸਕਦੇ ਹਾਂ। ਜਿਸ ਨੂੰ ਕਦੇ ਮਿਟਾਇਆ ਨਾ ਜਾ ਸਕੇ, ਅਮਿਟ। ਜਿਹੜਾ ਪੜ੍ਹਿਆ ਨਾ ਹੋਵੇ, ਅਨਪੜ੍ਹ। ਜਿਸ ਨੂੰ ਸਾਰੇ ਪਿਆਰ ਕਰਦੇ ਹੋਣ, ਹਰਮਨ ਪਿਆਰਾ, ਇਹ ਤੇ ਬੜਾ ਕਾਮਨ ਹੈ। ਜਿਸ ਭਾਂਡੇ ਵਿੱਚ ਦੁੱਧ ਜਮਾਇਆ ਜਾਂਦਾ ਹੈ, ਅਕਸਰ ਇਹ ਨਹੀਂ ਪਤਾ ਹੁੰਦਾ ਸਾਨੂੰ, ਜਿਸ ਭਾਂਡੇ ਵਿੱਚ ਦੁੱਧ ਜਮਾਇਆ ਜਾਂਦਾ ਹੈ ਉਸਨੂੰ ਕੀ ਕਹਿੰਦੇ ਹਨ? ਚਾਟੀ। ਵਧੇਰੇ ਗੱਲਾਂ ਕਰਨ ਵਾਲਾ, ਗਾਲੜੀ। ਜਿਸ ਥਾਂ ਯਤੀਮ ਬੱਚੇ ਰਹਿੰਦੇ ਹਨ, ਯਤੀਮ ਖਾਨਾ।
ਨੈਕਸਟ ਹੈ, ਜਿਸ ਥਾਂ ਬਹੁਤ ਰੌਣਕ ਰਹਿੰਦੀ ਹੋਵੇ, ਰਮਣੀਕ। ਜਿਸ ਦੇ ਨਾਂ ਇੱਕੋ ਜਿਹੇ ਹੋਣ, ਸਰਨਾਵੀਏ। ਇਹ ਤੁਹਾਨੂੰ ਯਾਦ ਰੱਖਣਾ ਪਏਗਾ, ਜਿਸ ਦੇ ਨਾਂ ਇੱਕੋ ਜਿਹੇ ਹੋਣ ਉਸਨੂੰ ਕੀ ਕਿਹਾ ਜਾਂਦਾ ਹੈ? ਸਰਨਾਵੀਏ। ਜੋ ਸਾਰੀ ਦੁਨੀਆ ਨਾਲੋਂ ਸੰਬੰਧ ਤੋੜ ਲਵੇ, ਤਿਆਗੀ। ਜਿਸ ਵਿੱਚ ਬਹੁਤ ਗੁਣ ਹੋਣ, ਗੁਣਕਾਰੀ। ਜਿਸ ਵਿੱਚ ਸਾਰੀਆਂ ਸ਼ਕਤੀਆਂ ਹੋਣ, ਸਰਵ ਸ਼ਕਤੀਮਾਨ। ਕਿਤਾਬਾਂ ਦੀ ਸੂਚੀ, ਸੂਚੀ ਪੱਤਰ ਜਾਂ ਸੂਚੀ ਪੁਸਤਕ। ਇਸ ਦੇ ਵਿੱਚ ਦੋ ਆਪਸ਼ਨਸ ਵਿੱਚੋਂ ਕੋਈ ਵੀ ਦਿੱਤਾ ਜਾ ਸਕਦਾ ਹੈ, ਜਾਂ ਤਾਂ ਸੂਚੀ ਪੱਤਰ ਵੀ ਆ ਸਕਦਾ ਹੈ ਜਾਂ ਫਿਰ ਸੂਚੀ ਪੁਸਤਕ ਵੀ ਆ ਸਕਦਾ ਹੈ। ਜੋ ਕਿਸੇ ਦੀ ਕੀਤੀ ਨੇਕੀ ਨਾ ਜਾਣੇ, ਕ੍ਰਿਤਘਨ। ਬਹੁਤ ਝਗੜਾ ਕਰਨ ਵਾਲਾ, ਝਗੜਾਲੂ। ਪਿੰਡ ਦੀ ਸਾਂਝੀ ਜ਼ਮੀਨ, ਸ਼ਾਮਲਾਤ। ਨੀਂਦ ਪੂਰੀ ਨਾ ਹੋਣੀ, ਉਨੀਂਦਾ ਜਾਂ ਉਨੀਂਦਰਾ। ਇਸ ਦੇ ਦੋ ਨੇ, ਤੁਹਾਨੂੰ ਦੋਨੋਂ ਹੀ ਯਾਦ ਰੱਖਣੇ ਪੈਣਗੇ। ਕਈ ਵਾਰ ਪੇਪਰ 'ਚ ਇਹ ਵੀ ਦਿੱਤਾ ਹੁੰਦਾ ਉਨੀਂਦਾ ਜਾਂ ਫਿਰ ਕਈ ਵਾਰ ਉਨੀਂਦਰਾ ਵੀ ਦਿੱਤਾ ਹੁੰਦਾ। ਹੱਥੀਂ ਮਿਹਨਤ ਕਰਕੇ ਗੁਜ਼ਾਰਾ ਕਰਨ ਵਾਲਾ, ਕਿਰਤੀ। ਮਿੱਟੀ ਦੇ ਭਾਂਡੇ ਬਣਾਉਣ ਵਾਲਾ, ਘੁਮਿਆਰ। ਜਿਹੜਾ ਇਨਸਾਨ ਮਿੱਟੀ ਦੇ ਭਾਂਡੇ ਬਣਾਉਂਦਾ ਹੈ ਉਸਨੂੰ ਘੁਮਿਆਰ ਕਹਿੰਦੇ ਹਨ। ਜੋ ਖੇਡਾਂ ਵਿੱਚ ਭਾਗ ਲੈਂਦਾ ਹੋਵੇ, ਖਿਡਾਰੀ, ਜਿਸਨੂੰ ਇੰਗਲਿਸ਼ ਵਿੱਚ ਪਲੇਅਰ ਕਿਹਾ ਜਾਂਦਾ ਹੈ। ਨਾਵਲ ਲਿਖਣ ਵਾਲਾ, ਨਾਵਲਕਾਰ। ਕੱਪੜੇ ਵੇਚਣ ਵਾਲਾ, ਬਜਾਜ। ਸਾਨੂੰ ਕਈ ਵਾਰ ਏਦਾਂ ਦੇ ਨੇਮਸ ਯਾਦ ਨਹੀਂ ਹੁੰਦੇ, ਉਹ ਪੇਪਰ ਵਿੱਚ ਏਦਾਂ ਦੇ ਹੀ ਕੁਐਸਚਨਸ ਪੁੱਛੇ ਜਾਂਦੇ ਨੇ। ਦੇਖੋ ਜੀ, PSTET ਜਾਂ CTET, ਜੇਕਰ ਤੁਸੀਂ PSTET ਜਾਂ CTET ਦੀ ਤਿਆਰੀ ਕਰ ਰਹੇ ਹੋ ਤੇ ਉਹਨਾਂ ਦੇ ਵਿੱਚ ਤਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਈਜ਼ੀ ਵੀ ਪੁੱਛੇ ਜਾਂਦੇ ਨੇ, ਪਰ ਜੇਕਰ ਤੁਸੀਂ DSSSB ਦੀ ਜਾਂ ਫਿਰ ਕਿਸੇ ਹੋਰ ਟੀਚਿੰਗ ਦੇ ਪੇਪਰ ਦੀ ਜਾਂ ਕਿਸੇ ਵੀ ਪੰਜਾਬ ਦੇ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਜਿਸ ਦੇ ਵਿੱਚ ਪੰਜਾਬੀ ਸੈਕਸ਼ਨ 'ਚ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆਣੇ ਹੀ ਆਣੇ ਨੇ, ਤੇ ਤੁਹਾਨੂੰ ਆਪਣਾ ਲਰਨਿੰਗ ਦਾ ਲੈਵਲ ਹੈ ਉਸਨੂੰ ਵਧਾਉਣਾ ਪਏਗਾ। ਉਸ ਦੇ ਵਿੱਚ ਈਜ਼ੀ ਨਹੀਂ ਪੁੱਛੇ ਜਾਂਦੇ, ਉਸਦਾ ਲੈਵਲ ਅਲੱਗ ਹੁੰਦਾ ਹੈ। ਜੋ ਵਿਅਕਤੀ ਚੋਰੀ ਖਬਰਾਂ ਦੂਸਰੇ ਦੇਸ਼ ਨੂੰ ਭੇਜਦਾ ਹੋਵੇ, ਜਾਸੂਸ। ਉਹ ਵਿਅਕਤੀ ਜੋ ਚੋਰੀ ਚੋਰੀ, ਜਿਵੇਂ ਕਿ ਹਿੰਦੁਸਤਾਨ ਦੀ ਖਬਰ ਪਾਕਿਸਤਾਨ ਨੂੰ ਭੇਜਦਾ ਹੋਵੇ ਤਾਂ ਉਸਨੂੰ ਜਾਸੂਸ ਕਹਿੰਦੇ ਨੇ। ਜੋ ਵਿਅਕਤੀ ਭਵਿੱਖ ਦੀਆਂ ਗੱਲਾਂ ਦੱਸੇ, ਜੋਤਿਸ਼ੀ, ਮਤਲਬ ਜੋ ਫਿਊਚਰ ਪ੍ਰੈਡਿਕਟ ਕਰਦੇ ਨੇ ਉਸਨੂੰ ਜੋਤਿਸ਼ੀ ਕਿਹਾ ਜਾਂਦਾ ਹੈ। ਜਿਹੜਾ ਮਨੁੱਖ ਲੋਹੇ ਦਾ ਕੰਮ ਕਰਦਾ ਹੋਵੇ, ਲੋਹਾਰ। ਜਿਹੜਾ ਮਨੁੱਖ ਲੱਕੜ ਦਾ ਕੰਮ ਕਰਦਾ ਹੋਵੇ, ਤਰਖਾਣ, ਜਾਂ ਫਿਰ ਉਸਦਾ ਇੱਕ ਆਪਸ਼ਨ ਹੋਰ ਵੀ ਆਉਂਦਾ ਹੈ, ਲੱਕੜਹਾਰ ਵੀ ਹੋ ਸਕਦਾ ਜਾਂ ਫਿਰ ਤੁਹਾਨੂੰ ਤਰਖਾਣ ਵੀ ਦਿੱਤਾ ਹੋ ਸਕਦਾ ਹੈ। ਜਿਹੜਾ ਵਿਅਕਤੀ ਧਾਤ ਪਿੱਤਲ ਤੋਂ ਭਾਂਡੇ ਬਣਾਉਂਦਾ ਹੋਵੇ, ਠਠਿਆਰਾ। ਜਿਹੜਾ ਮਨੁੱਖ ਬੂਟਿਆਂ ਦੀ ਦੇਖਭਾਲ ਕਰਦਾ ਹੋਵੇ, ਮਾਲੀ। ਜਿਹੜਾ ਮਨੁੱਖ ਚੂੜੀਆਂ ਵੇਚਦਾ ਹੋਵੇ, ਵਣਜਾਰਾ।
ਜਿਸ ਥਾਂ ਸਾਰੇ ਜਾਨਵਰ ਪੰਛੀ ਰੱਖੇ ਜਾਂਦੇ ਹਨ, ਚਿੜੀਆ ਘਰ। ਕਿਸੇ ਦੀ ਆਪ ਆਪਣੀ ਲਿਖੀ ਜੀਵਨੀ, ਸਵੈ ਜੀਵਨੀ। ਜਦੋਂ ਉਹ ਖੁਦ ਤੇ ਜੀਵਨੀ ਲਿਖੀ ਹੁੰਦੀ ਹੈ, ਉਸਨੂੰ ਸਵੈ ਜੀਵਨੀ ਕਿਹਾ ਜਾਂਦਾ ਹੈ। ਜਿਵੇਂ ਕਿ ਮੈਂ ਆਪਣੀ ਜੀਵਨੀ ਦੇ ਉੱਤੇ ਇੱਕ ਬੁੱਕ ਲਿਖਤੀ ਤੇ ਉਹ ਮੇਰੀ ਸਵੈ ਜੀਵਨੀ ਹੈ। ਪਰ ਜਦੋਂ ਮੈਂ ਕਿਸੇ ਹੋਰ ਦੇ ਉੱਤੇ ਜੀਵਨੀ ਲਿਖੀ ਹੈ, ਕਿਸੇ ਹੋਰ ਇਨਸਾਨ ਤੋਂ ਇੰਸਪਾਇਰ ਹੋ ਕੇ ਕਿਸੇ ਹੋਰ ਦੇ ਜੀਵਨ ਤੇ ਬੁੱਕ ਲਿਖੀ, ਤੇ ਉਸਨੂੰ ਸਿਰਫ ਜੀਵਨੀ ਕਿਹਾ ਜਾਂਦਾ ਹੈ। ਕਿਸੇ ਵੱਲ ਕਿਸੇ ਦੀ ਲਿਖੀ ਜੀਵਨੀ, ਕਿਸੇ ਵੱਲੋਂ ਕਿਸੇ ਦੀ ਲਿਖੀ ਜੀਵਨੀ, ਜੀਵਨੀ। ਜਿਹੜੇ ਜਾਨਵਰ ਘਰ ਰੱਖੇ ਜਾਂਦੇ ਹਨ, ਪਾਲਤੂ। ਇਕੱਠੇ ਉੱਡਦੇ ਪੰਛੀ, ਡਾਰ। ਪਸ਼ੂਆਂ ਦਾ ਇਕੱਠ, ਵੱਗ ਜਾਂ ਇੱਜੜ। ਇੱਜੜ ਤੇ ਆਪਾਂ ਸੁਣਿਆ ਹੁੰਦਾ ਹੈ, ਪਰ ਕਈ ਵਾਰ ਆਪਾਂ ਵੱਗ ਨਹੀਂ ਸੁਣਿਆ ਹੁੰਦਾ ਤੇ ਪੇਪਰ ਵਿੱਚ ਸਾਨੂੰ ਐਸੇ ਕਨਫਿਊਜ਼ਿੰਗ ਵਰਡ ਦਿੱਤੇ ਜਾਂਦੇ ਨੇ ਤੇ ਸਾਨੂੰ ਵੱਗ ਵੀ ਯਾਦ ਰੱਖਣਾ ਹੈ। ਪਸ਼ੂਆਂ ਦੇ ਇਕੱਠ ਨੂੰ ਇੱਜੜ ਵੀ ਕਿਹਾ ਜਾਂਦਾ ਹੈ ਤੇ ਵੱਗ ਵੀ ਕਿਹਾ ਜਾਂਦਾ ਹੈ। ਜਿਸ ਬਿਮਾਰੀ ਦਾ ਇਲਾਜ ਨਾ ਹੋ ਸਕਦਾ ਹੋਵੇ, ਲਾਇਲਾਜ। ਜਿਸ ਵਿਅਕਤੀ ਵਿੱਚ ਸੋਚ ਵਿਚਾਰ ਦੀ ਸਮਰੱਥਾ ਨਾ ਹੋਵੇ, ਉਸਨੂੰ ਮੂਰਖ ਕਿਹਾ ਜਾਂਦਾ ਹੈ। ਜੋ ਘਰ-ਬਾਰ ਤਿਆਗ ਕੇ ਜੰਗਲਾਂ ਵਿੱਚ ਚਲਾ ਜਾਵੇ, ਸੰਨਿਆਸੀ। ਜੋ ਜੇਬਾਂ ਕਤਰਦਾ ਜਾਂ ਪਰਸਾਂ ਕੱਢਦਾ ਹੋਵੇ, ਜੇਬ ਕਤਰਾ। ਕਿਸੇ ਘਰ ਵਿੱਚੋਂ ਜ਼ਬਰਦਸਤੀ ਲੁੱਟ ਕਰਨੀ, ਡਾਕਾ ਮਾਰਨਾ, ਡਾਕਾ। ਜਿਨ੍ਹਾਂ ਦੀ ਉਮਰ ਇੱਕੋ ਜਿੰਨੀ ਹੋਵੇ, ਹਾਣੀ। ਸਭ ਦੀ ਸਲਾਹ ਨਾਲ ਹੋਇਆ ਫੈਸਲਾ, ਸਰਬਸੰਮਤੀ। ਜਿਸ ਲੜਾਈ ਵਿੱਚ ਵਧੇਰੇ ਵਿਅਕਤੀ ਮਾਰੇ ਜਾਣ, ਘੱਲੂਘਾਰਾ। ਜਿਸ ਵੀ ਲੜਾਈ ਵਿੱਚ ਬਹੁਤ ਲੋਕੀ ਮਾਰੇ ਗਏ ਹੋਣ, ਵੱਡੀ ਤਾਦਾਦ ਤੇ ਵੱਡੀ ਸੰਖਿਆ ਦੇ ਵਿੱਚ ਲੋਕੀ ਮਾਰੇ ਗਏ ਹੋਣ, ਉਸਨੂੰ ਘੱਲੂਘਾਰਾ ਕਿਹਾ ਜਾਂਦਾ ਹੈ। ਜਿਵੇਂ ਕਿ ਹੁਣ ਇਸ ਟਾਈਮ ਸਾਡੇ ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਤੇ ਜਦੋਂ 1984 ਦਾ ਜਦੋਂ ਸਮਾਂ ਆਇਆ ਸੀਗਾ, ਜਦੋਂ ਸਿੱਖਾਂ ਨੂੰ ਮਾਰਿਆ ਗਿਆ ਸੀਗਾ, ਤੇ ਉਹ ਵੀ ਸਾਡੇ ਲਈ ਕੀ ਸੀਗਾ? ਘੱਲੂਘਾਰਾ ਸੀਗਾ, ਕਿਉਂਕਿ ਉਸ ਲੜਾਈ ਵਿੱਚ ਵੀ ਸਾਡੇ ਵਧੇਰੇ ਵਿਅਕਤੀ ਮਾਰੇ ਗਏ ਸੀ, ਇਸ ਨੂੰ ਘੱਲੂਘਾਰਾ ਕਿਹਾ ਜਾਂਦਾ ਹੈ। ਜਿਹੜਾ ਵਿਅਕਤੀ ਦਿਹਾੜੀ ਦੇ ਹਿਸਾਬ ਨਾਲ ਕੰਮ ਕਰੇ, ਦਿਹਾੜੀਦਾਰ। ਦਿਹਾੜੀ ਦੇ ਹਿਸਾਬ ਨਾਲ ਮਤਲਬ ਕਿ ਜੇਕਰ ਅੱਜ ਜਿਵੇਂ ਕਿ ਕੋਈ ਮਜ਼ਦੂਰ ਕੰਮ ਕਰਦਾ ਤੇ ਉਹ ਦਿਹਾੜੀ ਦੇ ਹਿਸਾਬ ਨਾਲ ਕੰਮ ਕਰਦਾ, ਕਿ ਜੇਕਰ ਉਹ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਕੰਮ ਕਰ ਰਿਹਾ ਤੇ ਉਹ ਦਿਹਾੜੀ ਦੇ ਰਿਹਾ ਤੇ ਉਹਨੂੰ ਦਿਹਾੜੀ ਦੇ ਹਿਸਾਬ ਨਾਲ, ਰੋਜ਼ ਦੇ ਹਿਸਾਬ ਨਾਲ ਉਸਦੇ ਪੈਸੇ ਮਿਲਣਗੇ ਤੇ ਉਹ ਦਿਹਾੜੀਦਾਰ ਹੈ। ਜਿਹੜੀ ਅਖਬਾਰ ਰੋਜ਼ ਛਪਦੀ ਹੋਵੇ, ਉਸਨੂੰ ਕਹਿੰਦੇ ਹਨ ਰੋਜ਼ਾਨਾ। ਇਹ ਸੀਗੇ ਅੱਜ ਦੇ 50 ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਆਸ਼ਾ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ।
ਤੁਸੀਂ ਅੱਜ ਦਾ ਲੈਵਲ ਦੇਖੋਗੇ ਤੇ ਉਹ ਜ਼ਿਆਦਾ ਹਾਈ ਨਹੀਂ ਸੀਗਾ, ਪਰ ਜੇਕਰ ਤੁਸੀਂ PSTET ਵਗੈਰਾ ਦੀ ਤਿਆਰੀ ਕਰ ਰਹੇ ਹੋ ਤਾਂ ਉਸ ਲਈ ਤੇ ਇਹ ਲੈਵਲ ਸਹੀ ਹੈ, ਪਰ ਜੇਕਰ ਤੁਸੀਂ ਅੱਗੇ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋ ਤੇ ਉਸ ਲਈ ਤੁਹਾਨੂੰ ਹਾਈ ਲੈਵਲ ਦੀ ਲੋੜ ਹੈ। ਤੇ ਜਿਸ ਦੀ ਵੀ ਆਪਾਂ ਇੱਕ ਦੂਸਰੀ ਵੀਡੀਓ ਲੈ ਕੇ ਆਵਾਂਗੇ, ਜਿਸ ਦੇ ਵਿੱਚ ਹੋਰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੋਣਗੇ। ਤੇ ਅੱਜ ਲਈ ਸਿਰਫ 15 ਹੀ ਸੀਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ ਨੈਕਸਟ ਕਲਾਸ ਦੇ ਵਿੱਚ। Thank you.